ਬੇਅਦਬੀ ਦੇ ਇਸ਼ੂ ਦੇ ਉੱਪਰ ਇਹ ਆ ਰਿਹਾ ਕਿ ਤੁਸੀਂ ਸੈਂਕਸ਼ਨ ਨਹੀਂ ਦਿੱਤੀ ਡੇਰਾ ਸੱਚਾ ਸੌਦਾ ਦੇ ਚੀਫ ਨੂੰ ਪ੍ਰੋਸੀਕਿਊਟ ਕਰਨ ਲਈ 2 ਸਾਲ ਤੋਂ।
ਨਹੀਂ ਨਹੀਂ, ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ।
ਇੱਕ ਗੱਲ ਮੇਰੀ ਯਾਦ ਰੱਖਿਓ, ਭਗਵੰਤ ਮਾਨ ਨੇ ਜਿਹੜੀ ਇਹ ਗੱਲ ਕਹੀ ਹੈ ਕਿ ਬੇਅਦਬੀਆਂ ਦਾ ਕੋਰਟ ਦੇਖਣਗੇ ਜਾਂ ਕੁਝ ਹੋਰ ਦੇਖਣਗੇ, ਜਦ ਤੁਸੀਂ ਮੁੱਖ ਮੰਤਰੀ ਬਣੇ ਹੋ, ਜਦ ਤੁਸੀਂ ਸੱਤਾ 'ਚ ਹੈ ਨਹੀਂ ਸੀ, ਜਦ ਤੁਸੀਂ ਐਡੇ ਐਡੇ ਦਮਗਜੇ ਮਾਰੇ ਕਾਤੇ? ਇਹਨਾਂ ਨੂੰ ਟੇਲਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਦਿਖਾਤਾ ਲੋਕ ਸਭਾ ਚੋਣਾਂ 'ਚ। ਇਹ ਤਾਂ 13-0 ਕਹਿੰਦੇ ਸੀਗੇ। ਦੋ ਸਰਕਾਰਾਂ ਦੀ ਬਲੀ ਆ ਗਈ, ਅਕਾਲੀ ਦਲ ਪੂਰੇ ਦੀ ਬਲੀ ਆ ਗਈ, ਅਕਾਲੀ ਦਲ ਬਿਲਕੁਲ ਜ਼ੀਰੋ ਤੇ ਹਾਸ਼ੀਏ ਤੇ ਚਲਿਆ ਗਿਆ। ਕੈਪਟਨ ਅਮਰਿੰਦਰ ਸਿੰਘ ਕਿੱਥੇ ਆ? ਬਿਲਕੁਲ ਨਹੀਂ ਲੱਭਦਾ ਕਿਤੇ, ਪਤਾ ਹੀ ਨਹੀਂ ਕਿੱਥੇ ਆ, ਨਾ ਉਹਨੂੰ ਕੋਈ ਫਤਿਹ ਬੁਲਾਉਣ ਵੀ ਨਹੀਂ ਜਾਂਦਾ। ਇੱਥੇ ਤੱਕ ਹੈ ਕਿ ਰੋਟੀ ਪਕਾਉਣ ਵਾਲਾ ਵੀ ਘਰ ਉਹਦੇ ਹੈ ਨਹੀਂ ਕੋਈ। ਜੇ ਇਨਸਾਫ ਨਹੀਂ ਸੀ ਦੇ ਸਕਦੇ, ਜੇ ਕੋਰਟਾਂ ਤੇ ਹੀ ਗੱਲ ਸਿੱਟਣੀ ਤੀ, ਫਿਰ ਐਡੇ ਐਡੇ ਦਮਗਜੇ ਕਿਉਂ ਮਾਰੇ?
ਇਨਸਾਫ ਜਿਹੜਾ ਉਹ ਮਿਲਣਾ ਹੀ ਮਿਲਣਾ ਇਹਦੇ 'ਚ ਭਾਵੇਂ, ਹਾਂ, ਕਿਉਂਕਿ ਉਹ ਦੋ ਗਵਰਨਮੈਂਟਾਂ ਇਹੋ ਜਿਹੀਆਂ ਸੀ ਜਿਹੜੀਆਂ ਕੇਸ ਨੂੰ ਇੰਨਾ ਜ਼ਿਆਦਾ ਖਰਾਬ ਕਰ ਗਈਆਂ ਕਿ ਸਾਨੂੰ ਰੀਰਾਈਟ ਕਰਨਾ ਪੈ ਰਿਹਾ ਲਗਭਗ।
ਇਸੇ ਤਰ੍ਹਾਂ ਹੁਣ ਕੁਲਤਾਰ ਸਿੱਧਵਾਂ ਹੋਣੀ ਹੁਣ ਕਿੱਥੇ ਗਏ? ਕੰਵਰ ਵਿਜੇ ਪ੍ਰਤਾਪ ਅਸਤੀਫਾ ਕਿਉਂ ਨਹੀਂ ਦਿੰਦਾ ਯਾਰ? ਉਹ ਪੰਥਕ ਮਸਲਿਆਂ ਦੀ ਗੱਲ ਮੁੱਖ ਮੰਤਰੀ ਸਾਹਿਬ ਨਾ ਵੀ ਕਰਨ, ਕਿਉਂਕਿ ਮੁੱਖ ਮੰਤਰੀ ਨੇ ਜਦੋਂ ਸਰਕਾਰ ਬਣਾਈ ਹੈ ਪੰਥਕ ਮਸਲਿਆਂ ਦੇ ਬਾਰੇ ਉਹਨੇ ਕੋਈ ਗੱਲ ਨਹੀਂ ਕੀਤੀ, ਪਰ ਜਿਹੜੀਆਂ ਉਹਨੇ ਲੋਕਾਂ ਨਾਲ ਵਾਅਦੇ ਕੀਤੇ ਨੇ, ਬੇਅਦਬੀਆਂ ਦਾ ਵਾਅਦਾ, ਪਾਣੀਆਂ ਦਾ ਵਾਅਦਾ, ਉਹ ਫਿਰ ਗੱਲਾਂ ਹੀ ਨੇ ਯਾਰ। ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੋਂ ਜੇ ਤੁਸੀਂ ਸੱਚ ਪੁੱਛਦੇ ਹੋ, ਬਹੁਤ ਵੱਡੀ ਆਸ ਸੀ ਪੰਜਾਬ ਨੂੰ ਕਿ ਆਮ ਘਰ ਦਾ ਮੁੰਡਾ ਹੈ, ਪੰਜਾਬ ਦੇ ਮਸਲੇ ਹੱਲ ਕਰੂਗਾ। ਇਹ ਕਿਤੇ ਕਰਵਾ ਨਹੀਂ ਸਕਦਾ।
ਭਗਵੰਤ ਮਾਨ ਸਾਹਿਬ ਹੋਰਾਂ ਦਾ ਇੱਕੋ ਬਿਆਨ ਹੁੰਦਾ ਸੀ ਜ਼ਿਆਦਾਤਰ ਕਿ ਅਸੀਂ ਉਸ ਮੁਲਕ ਨਾਲ ਕਦੇ ਵੀ ਵਪਾਰ ਨਹੀਂ ਕਰਾਂਗੇ ਜਿਹੜਾ ਉੱਧਰੋਂ ਹਥਿਆਰ ਭੇਜਦਾ, ਨਸ਼ਾ ਭੇਜਦਾ, ਜਿਹੜਾ ਸਾਡੇ ਨੌਜਵਾਨਾਂ ਨੂੰ ਨਸ਼ੇ ਤੋਂ ਕੁਰਾਹੇ ਤੇ ਪਾ ਰਿਹਾ। ਅਸੀਂ ਵਪਾਰ ਕਦੇ ਵੀ ਨਹੀਂ ਖੋਲ੍ਹਾਂਗੇ। ਪਰ ਉਹਨਾਂ ਦੇ ਇੱਕ member of parliament Aam Aadmi Party ਦਾ ਮਾਲਵਿੰਦਰ ਸਿੰਘ ਕੰਗ ਅਨੰਦਪੁਰ ਸਾਹਿਬ ਤੋਂ ਚੁਣੇ ਗਏ, ਉਹ ਪਾਰਲੀਮੈਂਟ ਦੇ ਵਿੱਚ ਆਵਾਜ਼ ਚੁੱਕ ਰਹੇ ਨੇ ਕਿ ਸਰਹੱਦ ਖੋਲ੍ਹਣੀ ਚਾਹੀਦੀ ਹੈ, ਵਪਾਰ ਹੋਵੇ। ਤੁਹਾਨੂੰ ਕੀ ਲੱਗਦਾ ਕਿ ਮੁੱਖ ਮੰਤਰੀ ਦਾ ਬਿਆਨ ਕਿਹੜਾ ਹੈ? 2023 ਦੇ ਵਿੱਚ ਉਹਨਾਂ ਨੇ ਇਹ ਬਿਆਨ ਦਿੱਤਾ ਸੀਗਾ, ਤੇ ਕੰਗ ਹੋਰਾਂ ਦਾ ਬਿਆਨ ਕਿਹੜਾ ਹੈ? ਇਹਨਾਂ ਦੇ ਆਪ ਦੇ ਮੇਲ ਜੋਲ ਨਹੀਂ ਕਿਉਂ ਨਹੀਂ ਖਾ ਰਹੇ?
ਜੇ ਕੋਈ ਜ਼ਿੰਮੇਵਾਰ ਬੰਦਾ ਕੋਈ ਬਿਆਨ ਦਿੰਦਾ, ਉਹ ਪਾਰਟੀਆਂ ਤੋਂ ਪਿੱਛੇ ਹਟ ਜਾਂਦੀਆਂ ਨੇ ਵੀ ਇਹਦਾ ਨਿੱਜੀ ਬਿਆਨ ਹੈ ਜੀ। ਇਹੀ ਚੱਲਦਾ ਨਾ।
ਹੁਣ ਇਹ ਵੀ ਕਹਿ ਦਿੱਤਾ ਜਾਣਾ ਵੀ ਕੰਗ ਦਾ ਨਿੱਜੀ ਬਿਆਨ ਹੋਣਾ, ਭਗਵੰਤ ਮਾਨ ਸਾਹਿਬ ਕਹਿ ਸਕਦੇ ਜਾਂ ਹੋਰ ਕਹਿ ਸਕਦੇ।
ਕਹਿ ਦੇਣਗੇ ਜੀ, ਇਹਨਾਂ ਦਾ ਕੀ ਹੈ।
ਅਸੀਂ ਅਕਸਰ ਸੁਣਿਆ ਕਿ ਦੁਨੀਆ ਸਤਰੰਗੀ ਹੈ, ਪਰ ਜਿਹੜੀ ਸਿਆਸਤ ਹੋ ਰਹੀ ਹੈ ਉਹ ਬੜੇ ਰੰਗਾਂ ਦੇ ਵਿੱਚ ਹੋ ਰਹੀ ਹੈ। ਸਿਆਸਤ ਬੜੇ ਰੰਗਾਂ ਦੇ ਵਿੱਚ ਹੋਵੇ ਵੀ ਕਿਉਂ ਨਾ, ਕਿਉਂਕਿ ਜਦੋਂ ਪੰਥਕ ਮੁੱਦਿਆਂ ਦੀ ਗੱਲ ਹੁੰਦੀ ਹੈ ਉਦੋਂ ਤਾਂ ਸਾਰੇ ਚੀਕ ਚੀਕ ਕਹਿੰਦੇ ਨੇ ਕਿ ਅਸੀਂ ਹੱਲ ਕਰਵਾਵਾਂਗੇ, ਅਸੀਂ ਤੁਹਾਡੇ ਨਾਲ ਖੜ੍ਹੇ ਹੋਏ ਹਾਂ, ਭਾਵੇਂ ਅਕਾਲੀ ਦਲ ਸੀਗੇ ਭਾਵੇਂ ਕਾਂਗਰਸ ਸੀਗੀ। ਤਾਂ ਹੁਣ ਜਿਹੜੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ, ਇਹ ਵੀ ਕਹਿੰਦੇ ਰਹੇ ਕਿ ਅਸੀਂ ਜਿਹੜੇ ਪੰਥਕ ਮੁੱਦੇ ਨੇ ਉਹ ਹੱਲ ਕਰਾਵਾਂਗੇ। ਜਦੋਂ ਇੱਕ ਪੱਤਰਕਾਰ ਨੇ ਭਗਵੰਤ ਮਾਨ ਸਾਹਿਬ ਉਹਨਾਂ ਨੂੰ ਸਵਾਲ ਪੁੱਛਿਆ ਚੱਲਦੀ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਬੇਅਦਬੀਆਂ ਦੇ ਰਿਗਾਰਡਿੰਗ ਕਿ ਹੁਣ ਤੱਕ ਕਿੱਥੇ ਗੱਲ ਚੱਲ ਰਹੀ ਹੈ। ਭਾਵੇਂ ਪਿੱਛੇ ਜੇ ਐਸਵਾਈਐਲ ਨੂੰ ਲੈ ਕੇ ਸੀਗਾ, ਉਹਨਾਂ ਦੇ ਉੱਤੇ ਉਹ ਮੁਨਕਰ ਹੋ ਗਏ। ਪਹਿਲਾਂ ਤਾਂ ਜੁਡੀਸ਼ਰੀ ਦੇ ਅੰਡਰ ਕਰ ਦਿੱਤਾ, ਫਿਰ ਉਹਨਾਂ ਨੇ ਕਿਹਾ ਵੀ ਜਿਹੜਾ ਕੋਰਟਾਂ ਦਾ ਮਸਲਾ ਹੈਗਾ, ਇਹ ਜਦੋਂ ਸਰਕਾਰਾਂ ਬਣਦੀਆਂ ਨੇ ਉਦੋਂ ਤਾਂ ਕਹਿੰਦੇ ਕਿ ਅਸੀਂ ਹੱਲ ਕਰਵਾ ਦੇਵਾਂਗੇ, ਜਦੋਂ ਸਰਕਾਰਾਂ ਦੇ ਸੱਤੇ ਦੇ ਵਿੱਚ ਆ ਜਾਂਦੇ ਨੇ ਉਦੋਂ ਭੁੱਲ ਜਾਂਦੇ ਨੇ। ਮਾਨ ਸਾਹਿਬ ਹੋਰਾਂ ਦਾ ਇਹ ਬਿਆਨ ਸੀਗਾ। ਅਸੀਂ ਗੱਲਬਾਤ ਕਰਾਂਗੇ, ਨਾਲ ਅਸੀਂ ਵਾਹਗਾ ਬਾਰਡਰ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਤਲਵਾੜਾ ਸਾਹਿਬ ਨੇ। ਤਲਵਾੜਾ ਸਾਹਿਬ, ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਨੇ, ਤੁਸੀਂ ਦੇਖ ਰਹੇ ਹੋ ਭਗਵੰਤ ਮਾਨ ਸਾਹਿਬ ਦਾ ਜਿਹੜਾ ਬਿਆਨ ਆਇਆ, ਸਭ ਤੋਂ ਪਹਿਲਾਂ ਸੀਗਾ ਐਸਵਾਈਐਲ ਨੂੰ ਲੈ ਕੇ, ਉਹ ਵੀ ਬਦਲਿਆ ਬਦਲਿਆ ਜਿਹਾ ਲੱਗਿਆ ਕਿ ਕੋਰਟਾਂ ਦੇ ਜੁਡੀਸ਼ਰੀ ਦੇ ਅੰਡਰ ਆਏ ਚੀਜ਼ਾਂ ਸਾਰੀਆਂ, ਉਹਨਾਂ ਨੇ ਆਪਣੇ ਸਿਰ ਤੋਂ ਹਟਾ ਦਿੱਤਾ। ਹੁਣ ਬੇਅਦਬੀਆਂ ਨੂੰ ਲੈ ਕੇ ਉਹਨਾਂ ਨੇ ਗੱਲ ਕਹਿ ਦਿੱਤੀ, ਭਾਵੇਂ ਸੌਦਾ ਸਾਧ ਨੂੰ ਲੈ ਕੇ ਜਦੋਂ ਪੱਤਰਕਾਰ ਨੇ ਸਵਾਲ ਕੀਤਾ ਕਿ ਇਹ ਕੋਰਟਾਂ ਦਾ ਮਸਲਾ ਹੈਗਾ, ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤੀ, ਉਹ ਬੜਾ ਡੀਪਲੀ ਚੱਲਦਾ ਆ ਰਿਹਾ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜਿਹੜੀ ਇਹ ਗੱਲ ਪੁੱਛੀ ਹੈ ਸਰਕਾਰ ਦੀ ਕਿ ਜਿਹੜੀ ਮੌਜੂਦਾ ਸਰਕਾਰ ਹੈ ਉਹਦਾ, ਇਹ ਤੁਹਾਡੇ ਸਵਾਲ ਦਾ ਮਤਲਬ ਇਹੀ ਹੋ ਗਿਆ ਕਿ ਜਿਹੜੀਆਂ ਉਹ ਗੱਲਾਂ ਜਦ ਸੱਤਾ 'ਚ ਹੈ ਨਹੀਂ ਸੀਗੇ, ਜਦ ਕਰਦੇ ਸੀ, ਉਹਨਾਂ ਤੋਂ ਸਾਰੀਆਂ ਤੋਂ ਮੁੱਕਰ ਗਏ। ਬੇਅਦਬੀਆਂ ਵਾਲਾ ਜਿਹੜਾ ਮਸਲਾ, ਇਹਨੇ ਦੋ ਸਰਕਾਰਾਂ ਦੀ ਬਲੀ ਲੈ ਲਈ, ਅਕਾਲੀ ਦਲ ਔਰ ਕਾਂਗਰਸ ਦੀ।
ਜੀ।
ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਰਾਜ 'ਚ ਬੇਅਦਬੀਆਂ ਹੋਈਆਂ ਹਨਾ, ਤੇ ਉਹਨਾਂ ਨੇ ਪੰਥਕ ਹੋਣ ਦਾ ਢੰਡੋਰਾ ਪਿੱਟਦੇ ਸੀ ਤੇ ਉਹ ਬੇਅਦਬੀਆਂ ਅਕਾਲੀ ਦਲ ਨੂੰ ਲੈ ਕੇ ਬਹਿ ਗਈਆਂ। ਜੇ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਸਿਆਸਤ ਕਰਾਂਗੇ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਾਂਗੇ, ਫਿਰ ਗੁਰੂ ਨੇ ਉਹਦੀ ਸਜ਼ਾ ਦੇਣੀ ਓ ਦੇਣੀ ਹੁੰਦੀ ਆ। ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਔਰ ਬਾਦਲ ਪਰਿਵਾਰ ਨੂੰ ਇਹਦੀ ਸਜ਼ਾ ਮਿਲ ਚੁੱਕੀ ਆ। ਫਿਰ ਦੂਸਰੇ ਨੰਬਰ ਤੇ ਆ ਗਈ ਕਾਂਗਰਸ। ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਸਰਕਾਰ ਬਣਾਈ ਸੀ, ਉਹਨੇ ਇਸ ਮੁੱਦੇ ਤੇ ਸਰਕਾਰ ਬਣਾਈ ਸੀ ਕਿ ਬੇਅਦਬੀਆਂ ਵਾਲਾ ਜਿਹੜਾ ਮਸਲਾ ਉਹ ਮੈਂ ਹੱਲ ਕਰੂੰਗਾ, ਨਸ਼ੇ ਦਾ ਮਸਲਾ ਹੱਲ ਕਰੂੰਗਾ। ਸੱਤਾ 'ਚ ਬੈਠਦੇ ਸਾਰ ਉਹ ਸਾਰਾ ਕੁਝ ਭੁੱਲ ਗਿਆ, ਸਿਰਫ ਪੈਸੇ ਇਕੱਠੇ ਕਰਨ ਤੇ ਲੱਗ ਗਿਆ ਤੇ ਉਹਨੇ ਕੋਈ ਪੰਜਾਬ ਦਾ ਮਸਲਾ ਹੱਲ ਨਹੀਂ ਕਰਿਆ ਤੇ ਉਹਨੂੰ ਫਿਰ ਗੁਰੂ ਸਾਹਿਬ ਨੇ ਸਜ਼ਾ ਦੇਤੀ। ਤੀਸਰੇ ਹੁਣ ਇਹ ਨੇ, ਇਹਨਾਂ ਨੂੰ ਟੇਲਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਦਿਖਾਤਾ ਲੋਕ ਸਭਾ ਚੋਣਾਂ 'ਚ। ਇਹ ਤਾਂ 13-0 ਕਹਿੰਦੇ ਸੀਗੇ। ਗੁਰੂ ਦੇ ਸਾਹਮਣੇ ਤਾਂ ਯਾਰ ਕੁਝ ਵੀ ਨਹੀਂ ਹੈਗਾ, ਕੋਈ ਵੀ ਨਹੀਂ ਹੈਗਾ।
ਬਿਲਕੁਲ।
ਜਿਹੜੇ ਇਹਨਾਂ ਦੇ ਤਖਤ ਨੇ, ਆਰਜੀ ਤਖਤ ਨੇ, ਦੁਨਿਆਵੀ ਤਖਤ ਨੇ, ਇਹ ਉਸ ਗੁਰੂ ਦੇ ਤਖਤ ਦੇ ਸਾਹਮਣੇ ਥੋੜ੍ਹੋ ਕੋਈ ਚੀਜ਼ ਨੇ। ਇਹਨਾਂ ਨੂੰ ਟੇਲਰ ਲੋਕ ਸਭਾ ਚੋਣਾਂ 'ਚ ਦਿਖਾਤਾ। ਇੱਕ ਗੱਲ ਮੇਰੀ ਯਾਦ ਰੱਖਿਓ, ਭਗਵੰਤ ਮਾਨ ਨੇ ਜਿਹੜੀ ਇਹ ਗੱਲ ਕਹੀ ਹੈ ਕਿ ਬੇਅਦਬੀਆਂ ਦਾ ਕੋਰਟ ਦੇਖਣਗੇ ਜਾਂ ਕੁਝ ਹੋਰ ਦੇਖਣਗੇ, ਜਦ ਤੁਸੀਂ ਮੁੱਖ ਮੰਤਰੀ ਬਣੇ ਹੋ, ਜਦ ਤੁਸੀਂ ਸੱਤਾ 'ਚ ਹੈ ਨਹੀਂ ਸੀ, ਜਦ ਤੁਸੀਂ ਐਡੇ ਐਡੇ ਦਮਗਜੇ ਮਾਰੇ ਕਾਤੇ, ਜਾਂ ਤੁਹਾਡੀਆਂ ਲੱਤਾਂ 'ਚ ਜਾਨ ਨਹੀਂ, ਇਹ ਸਾਰਾ ਕੁਝ ਇੰਡੀਅਨ ਸਟੇਟ ਜਿਹੜੀਆਂ ਬੇਅਦਬੀਆਂ ਨੇ ਜਾਣਬੁੱਝ ਕੇ ਕਰਾ ਰਹੀ ਹੈ। ਇਹਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ ਹੈ ਕਿ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਉਸਤਤ ਹੈ ਉਹ ਸਾਰੀ ਦੁਨੀਆ 'ਚ ਹੋ ਰਹੀ ਹੈ। ਅੱਜ ਸਿੱਖ ਕੌਮ ਦਾ ਡੰਕਾ ਸਾਰੀ ਦੁਨੀਆ 'ਚ ਵੱਜ ਰਿਹਾ, ਉਹ ਇਹਨਾਂ ਤੇ ਬਰਦਾਸ਼ਤ ਨਹੀਂ ਹੋ ਰਿਹਾ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਜਿਹੜੀਆਂ ਬੇਅਦਬੀਆਂ ਨੇ, ਇਹ ਡੀਪ ਸਟੇਟ ਔਰ ਇੰਡੀਅਨ ਸਟੇਟ ਜਾਣਬੁੱਝ ਕੇ ਕਰਵਾ ਰਹੀ ਹੈ ਕਿ ਸਿੱਖਾਂ ਦਾ ਔਰ ਹੋਰ ਲੋਕਾਂ ਦਾ ਇਹਦੇ ਤੋਂ ਵਿਸ਼ਵਾਸ ਉੱਠ ਜਾਵੇ, ਲੇਕਿਨ ਇਹ ਹੋਊਗਾ ਨਹੀਂ। ਦੋ ਸਰਕਾਰਾਂ ਦੀ ਬਲੀ ਆ ਗਈ, ਅਕਾਲੀ ਦਲ ਪੂਰੇ ਦੀ ਬਲੀ ਆ ਗਈ, ਅਕਾਲੀ ਦਲ ਬਿਲਕੁਲ ਇਹ ਜ਼ੀਰੋ ਤੇ ਹਾਸ਼ੀਏ ਤੇ ਚਲਿਆ ਗਿਆ। ਤੇ ਕੈਪਟਨ ਅਮਰਿੰਦਰ ਸਿੰਘ ਕਿੱਥੇ ਆ? ਬਿਲਕੁਲ ਨਹੀਂ ਲੱਭਦਾ ਕਿਤੇ, ਪਤਾ ਹੀ ਨਹੀਂ ਕਿੱਥੇ ਆ, ਨਾ ਉਹਨੂੰ ਕੋਈ ਫਤਿਹ ਬੁਲਾਉਣ ਵੀ ਨਹੀਂ ਜਾਂਦਾ। ਇੱਥੇ ਤੱਕ ਹੈ ਕਿ ਰੋਟੀ ਪਕਾਉਣ ਵਾਲਾ ਵੀ ਘਰ ਉਹਦੇ ਹੈ ਨਹੀਂ ਕੋਈ। ਜੋ ਬਾਹਰ ਖਬਰਾਂ ਆ ਰਹੀਆਂ ਨੇ, ਜਿਹੜਾ ਉੱਥੇ ਚੰਡੀਗੜ੍ਹ ਜਿੱਥੇ ਕਿਤੇ ਰਹਿੰਦਾ, ਰੋਟੀ ਪਕਾਉਣ ਵਾਲਾ ਵੀ ਘਰ ਕੋਈ ਹੈ ਨਹੀਂ। ਮੈਸੇਜ ਕਰਕੇ ਨਾਲ ਦੇ ਗਨਮੈਨ ਰੋਟੀ ਪਾਣੀ ਉਹਨੂੰ ਮੰਗਾ ਕੇ ਦਿੰਦੇ ਨੇ। ਇਹ ਗੁਰੂ ਦੀ ਮਾਰ ਹੈ। ਤੇ ਹੁਣ ਆ ਜੋ ਮੌਜੂਦਾ ਸਰਕਾਰ ਦੀ, ਜੇ ਇਨਸਾਫ ਨਹੀਂ ਸੀ ਦੇ ਸਕਦੇ, ਜੇ ਕੋਰਟਾਂ ਤੇ ਹੀ ਗੱਲ ਸਿੱਟਣੀ ਤੀ, ਫਿਰ ਐਡੇ ਐਡੇ ਦਮਗਜੇ ਕਿਉਂ ਮਾਰੇ?
ਅੱਛਾ, ਇਹੀ ਗੱਲ ਹੈ ਜਿਸ ਤਰੀਕੇ ਦੇ ਨਾਲ ਲਗਾਤਾਰ ਹੋਇਆ, ਭਾਵੇਂ ਉਹ ਕੋਟਕਪੂਰਾ ਗੋਲੀ ਕਾਂਡ ਦੀ ਗੱਲ ਹੁੰਦੀ ਸੀਗੀ, ਉੱਥੇ ਇੱਕ ਸਪੀਕਰ ਕੁਲਤਾਰ ਸੰਧਵਾਂ ਆਪ ਪਹੁੰਚਦੇ ਰਹੇ ਕਿ ਅਸੀਂ ਹੱਲ ਕਰਵਾਵਾਂਗੇ, ਭਾਵੇਂ ਗੁਰੂ ਸਾਹਿਬ ਦੇ ਪੱਤਰੇ ਗਲੀਆਂ ਦੇ ਵਿੱਚ ਖਿਲਾਰੇ ਗਏ, ਇਹਨਾਂ ਨੇ ਕਿਹਾ ਸੀਗਾ, ਕੁੰਵਰ ਵਿਜੇ ਪ੍ਰਤਾਪ ਚੀਕ ਚੀਕ ਕੇ ਕਹਿੰਦਾ ਰਿਹਾ, ਕਹਿੰਦੇ ਵੀ ਮੈਂ ਇਹ ਸਾਰਾ ਕੁਝ ਤਿਆਰ ਕਰ ਲਿਆ, ਇਹ ਹੋ ਜਾਵੇ। ਹੁਣ ਵੀ ਕਹਿ ਰਹੇ ਨੇ, ਹੁਣ ਵੀ ਲਗਾਤਾਰ ਆਵਾਜ਼ ਚੁੱਕ ਰਹੇ ਨੇ ਕਿ ਇਹ ਚੀਜ਼ਾਂ ਹੋ ਰਹੀਆਂ ਨੇ, ਸਰਕਾਰ ਧਿਆਨ ਨਹੀਂ ਦੇ ਰਹੀ, ਮੇਰੇ ਵੱਲ ਵੀ ਨਹੀਂ ਧਿਆਨ ਦੇ ਰਹੀ, ਤੇ ਨਾ ਕਰਕੇ ਬੇਅਦਬੀਆਂ ਜਿਹੜੀਆਂ ਹੋਈਆਂ ਨੇ, ਜਿਹੜੇ ਇਨਸਾਫ ਦੀ ਲੋੜ ਆ ਉਹਦੇ ਵੱਲ। ਤੁਹਾਨੂੰ ਕੀ ਲੱਗਦਾ ਕਿ ਸਰਕਾਰ ਜਿਹੜੀ ਆਵਾਜ਼ ਕੱਢਦੀ ਸੀਗੀ ਉਹ ਆਵਾਜ਼ ਹੁਣ ਬੰਦ ਹੋ ਗਈ?
ਬਿਲਕੁਲ। ਹੁਣ ਜਿਵੇਂ ਇੰਡੀਅਨ ਸਟੇਟ ਇਹਨਾਂ ਨੂੰ ਹੁਕਮ ਕਰਦੀ ਹੈ, ਸਿਰਫ ਉਸੇ ਤਰ੍ਹਾਂ ਹੋਊਗਾ। ਤੁਸੀਂ ਕਿਸੇ ਨੂੰ ਵੀ ਮੁੱਖ ਮੰਤਰੀ ਦੀ ਗੱਦੀ ਤੇ ਬਿਠਾ ਲਓ, ਉਹ ਦਿੱਲੀ ਤੋਂ, ਇੰਡੀਅਨ ਸਟੇਟ ਤੋਂ ਬਾਹਰ ਨਹੀਂ ਜਾ ਸਕਦਾ, ਸ਼ਾਮ ਨੂੰ ਲਾਹ ਦੇਣਗੇ ਅਗਲੇ। ਇਸ ਕਰਕੇ ਪਹਿਲਾਂ ਬਾਦਲ ਉਹਨਾਂ ਦੇ ਹਿਸਾਬ ਨਾਲ ਚੱਲਦਾ ਰਿਹਾ, ਸਿੱਖਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ, ਪੰਜਾਬ ਦੀ ਕੋਈ ਮੁੱਦਾ ਪੰਜਾਬ ਦਾ ਹੱਲ ਨਹੀਂ ਹੋਇਆ, ਕੋਈ ਮੰਗ ਪੰਜਾਬ ਦੀ ਮੰਨੀ ਨਹੀਂ ਗਈ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਕਿੱਡੇ ਕਿੱਡੇ ਦਮਗਜੇ ਮਾਰਦਾ ਸੀ ਯਾਰ, ਗੁਟਕਾ ਸਾਹਿਬ ਦੀ ਸਹੁੰ ਖਾ ਲਈ ਤੀ ਚੱਕ ਕੇ। ਇਸੇ ਤਰ੍ਹਾਂ ਹੁਣ ਕੁਲਤਾਰ ਸਿੱਧਵਾਂ ਹੋਣੀ ਹੁਣ ਕਿੱਥੇ ਗਏ? ਕੰਵਰ ਵਿਜੇ ਪ੍ਰਤਾਪ ਅਸਤੀਫਾ ਕਿਉਂ ਨਹੀਂ ਦਿੰਦਾ ਯਾਰ? ਉਹਨੂੰ ਐਮਐਲਏ ਸ਼ਿਪ ਤੇ ਅਸਤੀਫਾ ਦੇ ਦੇਣਾ ਚਾਹੀਦਾ ਜੇ ਉਹਦੀ ਕੋਈ ਸੁਣਵਾਈ ਉਹ ਨਹੀਂ। ਇਹ ਸਾਰੇ ਇੰਡੀਅਨ ਸਟੇਟ ਦਾ ਹਿੱਸਾ ਨੇ। ਪੰਜਾਬ ਔਰ ਪੰਥ ਔਰ ਸਿੱਖ ਇਹਨਾਂ ਤੇ ਕੋਈ ਆਸ ਨਾ ਰੱਖਣ। ਇਹ ਤਾਂ ਬਦਲਾਓ ਬਦਲਾਓ ਕਰਕੇ ਆਪਾਂ ਲਿਆਂਦੇ, ਹੁਣ ਖੜਦੇ ਕਾਹਤੇ ਨਹੀਂ ਮੁੱਖ ਮੰਤਰੀ ਸਾਹਿਬ, ਹੁਣ ਮਿਲਦੇ ਕਾਹਤੇ ਨਹੀਂ ਲੋਕਾਂ ਨੂੰ? ਜਿਹੜੇ ਮਸਲੇ ਨੇ ਕੋਈ ਹੱਲ ਹੋਇਆ? ਉਹ ਪੰਥਕ ਮਸਲਿਆਂ ਦੀ ਗੱਲ ਮੁੱਖ ਮੰਤਰੀ ਸਾਹਿਬ ਨਾ ਵੀ ਕਰਨ, ਕਿਉਂਕਿ ਮੁੱਖ ਮੰਤਰੀ ਨੇ ਜਦੋਂ ਸਰਕਾਰ ਬਣਾਈ ਹੈ, ਪੰਥਕ ਮਸਲਿਆਂ ਦੇ ਬਾਰੇ ਉਹਨੇ ਕੋਈ ਗੱਲ ਨਹੀਂ ਕੀਤੀ, ਪਰ ਜਿਹੜੀਆਂ ਉਹਨੇ ਲੋਕਾਂ ਨਾਲ ਵਾਅਦੇ ਕੀਤੇ ਨੇ, ਬੇਅਦਬੀਆਂ ਦਾ ਵਾਅਦਾ, ਪਾਣੀਆਂ ਦਾ ਵਾਅਦਾ, ਉਹ ਫਿਰ ਗੱਲਾਂ ਹੀ ਨੇ ਯਾਰ। ਪਾਣੀ ਵੀ ਉੱਕਣੇ ਜਾ ਰਿਹਾ ਹਨਾ, ਜਿਹੜਾ ਪਾਣੀ ਵੱਢਣਾ ਚਾਹੀਦਾ। ਹਾਲਾਂਕਿ ਜਿਹੜੇ ਕੰਮ ਚੰਗੇ ਕਰਦੇ ਨੇ ਉਹਨਾਂ ਦੀ ਮੈਂ ਠੋਕ ਵਜਾ ਕੇ ਸਪੋਰਟ ਵੀ ਕਰਦਾ। ਸੂਇਆਂ 'ਚ ਪਿਛਲੀਆਂ ਸਰਕਾਰਾਂ ਨਾਲੋਂ ਵੱਧ ਪਾਣੀ ਆ ਰਿਹਾ, ਇਹ 'ਚ ਕੋਈ ਦੋ ਰਾਏ ਨਹੀਂ, ਮੈਂ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦਾ। ਸੂਏ ਪੱਕੇ ਵੀ ਹੋਏ ਨੇ ਤੇ ਸੂਇਆਂ 'ਚ ਪਾਣੀ ਵੀ ਵੱਧ ਆ ਰਿਹਾ, ਪਰ ਹਲੇ ਵੀ ਤੁਸੀਂ ਆਹ ਕੋਲ ਹੈ ਸਾਡੇ 1.5 ਕਿਲੋਮੀਟਰ ਤੇ ਨਹਿਰ, ਜਿੰਨੀ ਨਹਿਰ ਹੁਣ ਭਰ ਕੇ ਚੱਲ ਰਹੀ ਹੈ ਇੰਨੀ ਕਦੇ ਨਹੀਂ ਚੱਲੀ। ਪੰਜਾਬ ਦੇ ਹਿੱਸੇ ਦਾ ਪਾਣੀ ਤਾਂ ਵੱਢਣ।
ਇਸੇ ਤਰ੍ਹਾਂ ਬੰਦੀ ਸਿੰਘਾਂ ਦੀ ਗੱਲ ਯਾਰ ਲੈ ਲਓ, ਬੰਦੀ ਸਿੰਘਾਂ ਦੇ ਮਸਲੇ ਤੇ ਮੁੱਖ ਮੰਤਰੀ ਸਾਹਿਬ ਸਾਡੇ ਨਾਲ ਮੋਰਚੇ 'ਚ ਜਾਂਦੇ ਰਹੇ ਨੇ, ਜਦੋਂ ਭਾਈ ਗੁਰਬਖਸ਼ ਸਿੰਘ ਉਹਨਾਂ ਨੇ ਮੋਰਚਾ ਲਾਇਆ ਸੀ, ਔਰ ਮੁੱਖ ਮੰਤਰੀ ਨੇ ਇਹ ਗੱਲ ਕਹੀ ਸੀ ਕਿ ਮੈਨੂੰ ਜੇ ਹਰੇ ਪੈਨ ਨੂੰ ਤਾਕਤ ਮਿਲੀ, ਸਭ ਤੋਂ ਪਹਿਲਾਂ ਦਸਤਖਤ ਬੰਦੀ ਸਿੰਘਾਂ ਦੀ ਰਿਹਾਈ ਲਈ ਕਰੂੰਗਾ। ਤੇ ਯਾਰ ਜਿਹੜੀਆਂ ਗੱਲਾਂ ਕਰੀਆਂ ਨੇ, ਅਸੀਂ ਵੱਡੀਆਂ ਗੱਲਾਂ ਦੀ ਕੋਈ ਇਹਨਾਂ ਤੋਂ ਆਸ ਨਹੀਂ ਰੱਖਦੇ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦੇਣਾ, ਸਪਸ਼ਟ ਕਰ ਦਿੰਦਾ ਕਿ ਪੰਜਾਬ ਔਰ ਪੰਥ ਦਾ ਔਰ ਸਿੱਖਾਂ ਦਾ ਇੰਡੀਅਨ ਸਟੇਟ ਨੇ ਕਦੇ ਭਲਾ ਨਹੀਂ ਕਰਨਾ। ਜਿਹੜੀ ਪੋਲੀਟੀਕਲ ਪਾਰਟੀ ਦਿੱਲੀ ਨਾਲ ਮਿਲ ਕੇ ਚੱਲੂਗੀ, ਦਿੱਲੀ ਦੀ ਹੱਥ ਠੋਕਾ ਬਣ ਕੇ ਚੱਲੂਗੀ, ਉਹ ਪੰਜਾਬ ਦਾ ਔਰ ਸਿੱਖਾਂ ਦਾ ਕਦੇ ਭਲਾ ਨਹੀਂ ਕਰ ਸਕਦੀ।
ਤਲਵਾੜਾ ਸਾਹਿਬ, ਅਕਾਲੀ ਦਲ ਇਹ ਕਹਿੰਦਾ ਸੀ, ਹੁਣ ਵੀ ਕਹਿੰਦੇ ਆ ਕਿ ਜਦੋਂ ਬੰਦੀ ਸਿੰਘ ਵੱਖਰੇ ਵੱਖਰੇ ਜੇਲ੍ਹਾਂ ਦੇ ਵਿੱਚ ਕੈਦ ਸੀਗੇ, ਸਟੇਟ ਤੋਂ ਬਾਹਰ ਸੀਗੇ, ਉਦੋਂ ਅਕਾਲੀ ਦਲ ਨੇ ਵੱਡਾ ਹੱਲਾ ਮਾਰ ਕੇ ਉਹਨਾਂ ਨੂੰ ਇੱਧਰ ਲਿਆਤਾ ਕਿ ਇੱਧਰਲੀਆਂ ਸਟੇਟਾਂ ਦੇ ਵਿੱਚ ਪਹੁੰਚਣਗੇ, ਬਹੁਤੇ ਤਾਂ ਪੰਜਾਬ ਦੇ ਵਿੱਚ ਆ ਗਏ, ਕਈ ਜਿਵੇਂ ਦਿੱਲੀ ਹੈਗੇ ਆ, ਇਸ ਤਰੀਕੇ ਨਾਲ ਕਹਿੰਦੇ ਇੱਧਰ ਲੈ ਕੇ ਆਏ। ਇਸੇ ਤਰੀਕੇ ਦੇ ਨਾਲ ਹੁਣ ਇਹ ਵੀ ਕਹਿ ਰਹੇ ਆ ਕਿ ਜੇ ਸਾਡੇ ਹੱਥ ਦੇ ਵਿੱਚ ਹੋਇਆ ਕਿ ਅਸੀਂ ਕਰ ਸਕਦੇ ਸੀ। ਕੀ ਲੱਗਦਾ ਕਿ ਜਿਨ੍ਹਾਂ ਦੇ ਹੱਥ ਵਿੱਚ ਸਾਰਾ ਕੁਝ ਸੀਗਾ, ਇਹ ਹੁਣ ਕਢਵਾ ਸਕਦੇ ਨੇ ਬਾਹਰ ਆਮ ਆਦਮੀ ਪਾਰਟੀ, ਕਿਉਂਕਿ ਸਾਈਨਾਂ ਤੇ ਗੱਲ ਅੜ ਜਾਂਦੀ ਹੈ ਵੀ ਸਾਈਨ ਕਰਨ ਵਾਲੇ ਹੈਗੇ?
ਦੇਖੋ, ਸਜ਼ਾਵਾਂ ਬੰਦੀ ਸਿੰਘਾਂ ਦੀਆਂ ਪੂਰੀਆਂ ਹੋ ਚੁੱਕੀਆਂ ਨੇ, ਠੀਕ ਹੈ। ਅਕਾਲੀ ਸਰਕਾਰ ਵੀ ਉਹਨਾਂ ਨੂੰ ਛਡਵਾ ਸਕਦੀ ਸੀ, ਸੈਂਟਰ ਨਾਲ ਤਾਂ ਯਾਰ ਘਿਓ ਖਿਚੜੀ ਤੀ। ਬੜਾ ਬਾਦਲ ਤਾਂ ਇਹ ਗੱਲ ਕਹਿੰਦਾ ਰਿਹਾ 9 ਮਾਸ ਦਾ ਰਿਸ਼ਤਾ ਹੈ। ਸੁਖਬੀਰ ਨੇ ਉਹਨਾਂ ਦੇ ਸਾਹਮਣੇ ਸਰੈਂਡਰ ਕਰਿਆ ਹੋਇਆ ਸੀ, ਪਰ ਉਹ ਪੰਜਾਬ ਦੇ ਔਰ ਪੰਥ ਦੇ ਮਸਲੇ ਦੀ ਕਦੇ ਪ੍ਰਕਾਸ਼ ਸਿੰਘ ਬਾਦਲ ਨੇ ਜਾਂ ਸੁਖਬੀਰ ਬਾਦਲ ਨੇ ਸੈਂਟਰ ਨਾਲ ਗੱਲ ਨਹੀਂ ਕਰੀ। ਇਹ ਆਪਣੇ ਨਿੱਜੀ ਕੰਮਾਂ ਦੀ ਗੱਲ ਕਰਦੇ ਰਹੇ ਨੇ, ਬੰਦੀ ਸਿੰਘਾਂ ਦੀ ਕਦੇ ਗੱਲ ਨਹੀਂ ਕਰੀ। ਅਕਾਲੀ ਦਲ ਜਦ ਸੱਤਾ 'ਚ ਸੀਗਾ, ਬੰਦੀ ਸਿੰਘਾਂ ਨੂੰ ਵੀ ਰਿਹਾ ਕਰਾ ਸਕਦਾ ਸੀ, ਪਾਣੀਆਂ ਦਾ ਮਸਲਾ ਵੀ ਹੱਲ ਕਰਾ ਸਕਦਾ ਸੀ, ਪੰਜਾਬ ਦੀ ਰਾਜਧਾਨੀ ਦਾ ਮਸਲਾ ਵੀ ਹੱਲ ਕਰਾ ਸਕਦਾ ਸੀ, ਸਾਰੇ ਮਸਲੇ ਹੱਲ ਕਰਾ ਸਕਦਾ ਸੀ, ਪਰ ਅਕਾਲੀ ਦਲ ਨੇ ਨਹੀਂ ਕਰਾਏ। ਇਹਨਾਂ ਦੇ ਮਨ ਵਿੱਚ ਬੇਈਮਾਨੀ ਸੀ। ਬਾਦਲ ਪਰਿਵਾਰ ਅੱਜ ਦੇਖੋ ਤਾਂ ਸਹੀ ਯਾਰ, ਕਿੱਡੀ ਬੜੀ ਸਲਤਨਤ ਖੜੀ ਕਰ ਗਿਆ ਲੁੱਟ ਕੇ ਪੰਜਾਬ ਨੂੰ। ਫਿਰ ਕੈਪਟਨ ਅਮਰਿੰਦਰ ਸਿੰਘ ਲਾ ਲਓ, ਇੱਕ ਨੇ ਕੈਪਟਨ ਅਮਰਿੰਦਰ ਸਿੰਘ ਸੀ, ਉਹ ਵੀ ਸਾਰਾ ਕੁਝ ਕਰ ਸਕਦਾ ਸੀ, ਉਹਨੇ ਵੀ ਨਹੀਂ ਕਰਿਆ। ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੋਂ ਜੇ ਤੁਸੀਂ ਸੱਚ ਪੁੱਛਦੇ ਹੋ, ਬਹੁਤ ਵੱਡੀ ਆਸ ਸੀ ਪੰਜਾਬ ਨੂੰ ਕਿ ਆਮ ਘਰ ਦਾ ਮੁੰਡਾ ਹੈ, ਪੰਜਾਬ ਦੇ ਮਸਲੇ ਹੱਲ ਕਰੂਗਾ। ਇਹ ਕਿਤੇ ਕਰਵਾ ਨਹੀਂ ਸਕਦਾ। ਹੁਣ ਜਿਸ ਅਲਾਇੰਸ ਦਾ ਇਹ ਹਿੱਸਾ ਨੇ, ਹਨਾ, ਇੰਡੀਆ ਅਲਾਇੰਸ ਦਾ, ਉਹਨਾਂ ਦੇ ਕਿੰਨੇ ਮੈਂਬਰ ਪਾਰਲੀਮੈਂਟ ਨੇ? 200 ਤੇ ਉੱਤੇ ਮੈਂਬਰ ਪਾਰਲੀਮੈਂਟ ਆ ਉਹਨਾਂ ਦਾ। ਇਹ ਸਾਰੇ ਉੱਥੇ ਯਾਰ ਗੱਲ ਵੀ ਨਹੀਂ ਕਰਦਾ ਕੋਈ। ਬੰਦੀ ਸਿੰਘਾਂ ਦਾ, ਪੰਜਾਬ ਦੇ ਜਿਹੜੇ ਮਸਲੇ ਨੇ, ਜਿੰਨਾ ਚਿਰ ਸੱਤਾ 'ਚ ਨਹੀਂ ਨਾ ਇਹ ਲੋਕ ਹੁੰਦੇ, ਉਨਾ ਚਿਰ ਗੱਲ ਕਰਦੇ ਨੇ, ਚਾਹੇ ਕੋਈ ਨੇ। ਜਦ ਸੱਤਾ 'ਚ ਆ ਜਾਂਦੇ ਨੇ, ਜਦ ਉਸ ਕੁਰਸੀ ਤੇ ਬਹਿ ਜਾਂਦੇ ਨੇ, ਫਿਰ ਜਿਵੇਂ ਦਿੱਲੀ ਇਹਨਾਂ ਨੂੰ ਨਚਾਉਂਦੀ ਹੈ, ਫਿਰ ਇਹ ਓਕਣ ਨੱਚਦੇ ਨੇ। ਹਾਲੇ ਤੱਕ ਪੰਜਾਬ ਦੀ ਇਹ ਤਰਾਸਦੀ ਹੈ ਕਿ ਪੰਜਾਬ ਨੇ ਹਾਲੇ ਤੱਕ ਆਪ ਦੇ ਲੋਕ ਚੁਣੇ ਹੀ ਨਹੀਂ, ਜਿਹੜੇ ਪੰਜਾਬ ਦੇ ਔਰ ਪੰਥ ਦੇ ਹੱਕ 'ਚ ਖੜਨ, ਹਾਲੇ ਤੱਕ ਨਹੀਂ ਉਹ ਚੁਣੇ। ਲੋਕਾਂ ਨੇ ਗਲਤ ਚੋਣ ਕਰ ਲਈ, ਕਿਉਂਕਿ ਜਿਹੜੇ ਭੇਸ ਵਟਾਏ ਹੋਏ ਸੀ ਪ੍ਰਕਾਸ਼ ਸਿੰਘ ਬਾਦਲ ਦਾ 50 ਸਾਲ ਬਾਅਦ ਸਿੱਖਾਂ ਨੂੰ ਔਰ ਪੰਜਾਬ ਨੂੰ ਪਤਾ ਲੱਗਿਆ ਯਾਰ ਵੀ ਇਹ ਪੰਥਕ ਨਹੀਂ ਹੈਗਾ, ਇਹ ਤਾਂ ਇੰਡੀਅਨ ਸਟੇਟ ਨੇ ਪਾਲ ਕੇ ਸਾਡੇ 'ਚ ਛੱਡਿਆ ਹੋਇਆ। ਇਸੇ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ, ਠੀਕ ਹੈ, ਇਸੇ ਤਰ੍ਹਾਂ ਹੁਣ ਭਗਵੰਤ ਮਾਨ ਤੇ ਤਾਂ ਯਾਰ ਬਹੁਤ ਵੱਡੀ ਆਸ ਸੀ ਸਾਰਿਆਂ ਨੂੰ।
ਬਿਲਕੁਲ।
ਠੀਕ ਹੈ, 2.5 ਸਾਲ ਹੋਏ ਨੇ, 2.5 ਸਾਲ 'ਚ ਠੀਕ ਹੈ ਜਿਹੜੇ ਉਹਨਾਂ ਨੇ ਲੋਕਾਂ ਨਾਲ ਛੋਟੇ-ਮੋਟੇ ਵਾਅਦੇ ਕਰੇ ਸੀ, ਉਹਨਾਂ ਨਾਲ ਪੰਜਾਬ ਦਾ ਕੁਝ ਨਹੀਂ ਸਿਮਰਨਾ। 1000 ਰੁਪਈਏ ਨਾਲ ਪੰਜਾਬ ਦਾ 500 ਯੂਨਿਟ ਬਿਜਲੀ ਯੂਨਿਟ ਨਾਲ ਕੀ ਸਿਮਰ ਜੂਗਾ? ਕੁਝ ਨਹੀਂ ਸਿਮਰਨਾ ਹੈਗਾ ਉਹਦੇ ਨਾਲ।
ਬਿਲਕੁਲ, ਇਹ ਵੀ ਚੀਜ਼ਾਂ ਹੈਗੀਆਂ। ਤਲਵਾੜਾ ਸਾਹਿਬ, ਜਿਵੇਂ ਸਰਹੱਦ ਦੀ ਆਉਂਦੀ ਹੈ, ਵਾਹਗਾ ਬਾਰਡਰ ਦੀ ਗੱਲ ਆਉਂਦੀ ਹੈ, ਵਪਾਰ ਦੀ ਗੱਲ ਆਉਂਦੀ ਹੈ, ਮਾਨ ਸਾਹਿਬ ਵੀ ਸਿਮਰਨਜੀਤ ਸਿੰਘ ਮਾਨ ਹੋਰੀਂ ਵੀ ਲਗਾਤਾਰ ਆਵਾਜ਼ ਚੁੱਕਦੇ ਰਹੇ ਕਿ ਖੁੱਲ੍ਹਣਾ ਚਾਹੀਦਾ। ਭਗਵੰਤ ਮਾਨ ਸਾਹਿਬ ਹੋਰਾਂ ਦਾ ਇੱਕੋ ਬਿਆਨ ਹੁੰਦਾ ਸੀ ਜ਼ਿਆਦਾਤਰ ਕਿ ਅਸੀਂ ਉਸ ਮੁਲਕ ਨਾਲ ਕਦੇ ਵੀ ਵਪਾਰ ਨਹੀਂ ਕਰਾਂਗੇ ਜਿਹੜਾ ਉੱਧਰੋਂ ਹਥਿਆਰ ਭੇਜਦਾ, ਨਸ਼ਾ ਭੇਜਦਾ, ਜਿਹੜਾ ਸਾਡੇ ਨੌਜਵਾਨਾਂ ਨੂੰ ਨਸ਼ੇ ਤੋਂ ਕੁਰਾਹੇ ਤੇ ਪਾ ਰਿਹਾ, ਅਸੀਂ ਵਪਾਰ ਕਦੇ ਵੀ ਨਹੀਂ ਖੋਲ੍ਹਾਂਗੇ। ਪਰ ਉਹਨਾਂ ਦੇ ਇੱਕ member of parliament Aam Aadmi Party ਦਾ ਮਾਲਵਿੰਦਰ ਸਿੰਘ ਕੰਗ ਅਨੰਦਪੁਰ ਸਾਹਿਬ ਤੋਂ ਚੁਣੇ ਗਏ, ਉਹ ਪਾਰਲੀਮੈਂਟ ਦੇ ਵਿੱਚ ਆਵਾਜ਼ ਚੁੱਕ ਰਹੇ ਨੇ ਕਿ ਸਰਹੱਦ ਖੁੱਲ੍ਹਣੀ ਚਾਹੀਦੀ ਹੈ, ਵਪਾਰ ਹੋਵੇ। ਤੁਹਾਨੂੰ ਕੀ ਲੱਗਦਾ ਕਿ ਮੁੱਖ ਮੰਤਰੀ ਦਾ ਬਿਆਨ ਕਿਹੜਾ ਹੈ? 2023 ਦੇ ਵਿੱਚ ਉਹਨਾਂ ਨੇ ਇਹ ਬਿਆਨ ਦਿੱਤਾ ਸੀਗਾ, ਤੇ ਕੰਗ ਹੋਰਾਂ ਦਾ ਬਿਆਨ ਕਿਹੜਾ ਹੈ? ਇਹਨਾਂ ਦੇ ਆਪ ਦੇ ਮੇਲ ਜੋਲ ਨਹੀਂ ਕਿਉਂ ਨਹੀਂ ਖਾ ਰਹੇ?
ਯਾਰ ਦੇਖੋ ਕਿੱਡੀ ਹਾਸੋਹੀਣੀ ਗੱਲ ਹੈ ਹਨਾ, ਜੇ ਕੋਈ ਜ਼ਿੰਮੇਵਾਰ ਬੰਦਾ ਕੋਈ ਬਿਆਨ ਦਿੰਦਾ, ਉਹ ਪਾਰਟੀਆਂ ਤੋਂ ਪਿੱਛੇ ਹਟ ਜਾਂਦੀਆਂ ਨੇ ਵੀ ਇਹਦਾ ਨਿੱਜੀ ਬਿਆਨ ਹੈ ਜੀ, ਇਹੀ ਚੱਲਦਾ ਨਾ।
ਹੁਣ ਇਹ ਵੀ ਕਹਿ ਦਿੱਤਾ ਜਾਣਾ ਵੀ ਕੰਗ ਦਾ ਨਿੱਜੀ ਬਿਆਨ ਹੋਣਾ, ਭਗਵੰਤ ਮਾਨ ਸਾਹਿਬ ਕਹਿ ਸਕਦੇ ਜਾਂ ਹੋਰ ਕਹਿ ਸਕਦਾ।
ਕਹਿ ਦੇਣਗੇ ਜੀ ਇਹਨਾਂ ਦਾ ਕੀ ਹੈ, ਕਾਂਗਰਸ ਵੀ ਏਕਣ ਕਰਦੀ ਹੈ, ਅਕਾਲੀ ਦਲ ਵੀ ਏਕਣੇ ਕਰਦਾ ਸੀ। ਜਿਹੜਾ ਬੰਦਾ ਸੱਚ ਬੋਲਦਾ ਉਹਨੂੰ ਕਹਿ ਦਿੰਦੇ ਨੇ ਇਹਦਾ ਨਿੱਜੀ ਵਿਚਾਰ ਹੈ। ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਨੇ ਬਹੁਤ ਵਧੀਆ ਬੋਲੇ ਨੇ, ਬਹੁਤ ਵਧੀਆ ਬੋਲੇ ਨੇ। ਤੁਹਾਡੇ ਕੋਲ ਹੈ, ਹਾਲੇ ਤੱਕ ਤਾਂ ਕੋਈ ਉਹ ਆਈ ਨਹੀਂ। ਕਾਂਗਰਸ ਨੇ ਉਹ ਤੋਂ ਪੱਲਾ ਝਾੜ ਦੇਣਾ, ਕਾਂਗਰਸ ਨੇ ਕਹਿ ਦੇਣਾ ਇਹ ਤਾਂ ਚੰਨੀ ਦੇ ਨਿੱਜੀ ਵਿਚਾਰ ਨੇ, ਪਾਰਟੀ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ। ਜਿਹੜਾ ਗੁਆਂਢੀ ਦੇ ਨਾਲ ਆਪਾਂ ਜੇ ਵਧੀਆ ਸੰਬੰਧ ਨਹੀਂ ਰੱਖ ਸਕਦੇ, ਇਹਦੇ ਲਈ ਆਪਾਂ ਖੁਦ ਵੀ ਜ਼ਿੰਮੇਵਾਰ ਹੁੰਨੇ ਆ। ਹੁਣ ਭਗਵੰਤ ਮਾਨ ਸਾਹਿਬ ਦੇਖੋ ਇੱਕ ਗੱਲ ਕਹਿੰਦੇ ਨੇ, ਇੰਡੀਅਨ ਸਟੇਟ ਇੱਕ ਗੱਲ ਕਹਿੰਦੀ ਹੈ ਕਿ ਬਾਰਡਰ ਤੇ ਜੀ ਹਥਿਆਰ ਆਉਂਦੇ ਨੇ, ਬਾਰਡਰ ਤੇ ਜੀ ਨਸ਼ਾ ਆਉਂਦਾ। ਇਹਨਾਂ ਨੂੰ ਜੇ ਕੋਈ ਪੁੱਛੇ ਉਹਦੀ ਰਾਖੀ ਕੌਣ ਕਰਦਾ?
BSF ਹੀ ਲੱਗੀ ਹੋਈ ਹੈ ਉੱਥੇ, ਬੰਦੂਕਾਂ ਲੈ ਕੇ ਖੜੇ ਹੋਏ ਨੇ, ਉਹ ਨਸ਼ਾ ਫਿਰ ਆ
ਸੁਣੋ ਨਾ, ਤੁਹਾਡੀ ਫੌਜ ਲੱਗੀ ਹੋਈ ਹੈ, ਤੁਹਾਡਾ ਸਾਰਾ ਉੱਥੇ ਕੰਟਰੋਲ ਹੈ, ਤੁਸੀਂ ਬੜੇ ਬੜੇ ਦਮਗਜੇ ਮਾਰਦੇ ਹੋ ਕਿ ਅਸੀਂ ਦੁਨੀਆ ਦੀ ਪੰਜਵੀਂ ਪਾਵਰ ਹੈ, ਹਥਿਆਰ ਔਰ ਨਸ਼ਾ ਨਿਕਲ ਕੇ ਕਿਵੇਂ ਆਉਂਦਾ? ਫਿਰ ਦਾਲ 'ਚ ਕਾਲਾ ਨਹੀਂ, ਦਾਲ ਸਾਰੀ ਕਾਲੀ ਹੈ ਕਿਤੇ ਨਾ ਕਿਤੇ। ਜਿਹੜਾ ਨਸ਼ਾ ਪੰਜਾਬ 'ਚ ਉਹ ਬਿਲਕੁਲ ਨਹੀਂ ਕਿਤੋਂ ਆਉਂਦਾ ਬਾਹਰੋਂ, ਇੰਡੀਅਨ ਸਟੇਟ ਆਪ ਬਣਾਉਂਦੀ ਹੈ ਤੇ ਪੰਜਾਬ 'ਚ ਸਿੱਟ ਰਹੀ ਹੈ, ਠੀਕ ਹੈ। ਤੇ ਪੰਜਾਬ ਸਰਕਾਰ ਕਿਉਂ ਨਹੀਂ ਨੱਥ ਪਾਉਂਦੀ?
ਹੁਣ ਕਹਿੰਦੇ ਸੀ ਫਲਾਣੀ ਤਰੀਕ ਤੱਕ ਪਾ ਦਾਂਗੇ, ਪਾਈ ਕਿਸੇ ਨੇ ਨਹੀਂ ਪਾਉਣੀ, ਕਿਉਂਕਿ ਇਹ ਜਿਹੜਾ ਨਸ਼ਾ ਪੰਜਾਬ ਨੂੰ ਬਰਬਾਦ ਕਰਨ ਦਾ।
ਸਤੰਬਰ ਆਉਣ ਵਾਲਾ ਹੀ, ਕਿਉਂਕਿ ਧਾਲੀਵਾਲ ਸਾਹਿਬ ਨੇ ਵੀ ਕਿਹਾ ਸੀਗਾ, ਕਹਿੰਦੇ ਸਤੰਬਰ ਦੇ ਵਿੱਚ ਨੇੜੇ ਤੇੜੇ ਖਤਮ ਕਰ ਦੇਵਾਂਗੇ। ਮਾਨ ਸਾਹਿਬ ਨੇ ਤਾਂ ਅਰਦਾਸ ਸੋਧੀ ਹੋਈ ਹੈ ਉੱਥੇ ਜਾ ਕੇ ਅੰਮ੍ਰਿਤਸਰ। ਕੀ ਲੱਗਦਾ ਕਿ ਹੁਣ ਤਾਂ ਨੇੜੇ ਤੇੜੇ ਆ, ਕਰ ਦੇਣ ਕੀ ਪਤਾ?
ਕੋਈ ਇਹਨਾਂ ਤੇ ਇਤਬਾਰ ਨਹੀਂ ਹੁਣ ਕੀਤਾ ਜਾ ਸਕਦਾ ਕਿਸੇ ਤੇ ਵੀ, ਜੇ ਸੱਚ ਪੁੱਛਦੇ ਹੋ। ਯਾਰ, ਪੋਲੀਟੀਸ਼ੀਅਨਾਂ ਨੂੰ ਦੇਖ ਕੇ ਲੋਕ ਹੱਸਣ ਲੱਗ ਗਏ। ਪੋਲੀਟੀਸ਼ੀਅਨਾਂ ਨੇ ਮਖੌਟੇ ਹੋਰ ਪਾਏ ਹੋਏ ਨੇ ਤੇ ਅੰਦਰੋਂ ਹੋਰ ਨੇ। ਜਿੰਨਾ ਚਿਰ ਪੰਜਾਬ ਦੇ ਲੋਕ ਪੰਜਾਬ ਪੱਖੀ ਜੁਰਤ ਵਾਲੇ ਬੰਦਿਆਂ ਨੂੰ ਅੱਗੇ ਨਹੀਂ ਲੈ ਕੇ ਆਉਂਦੇ, ਓਨਾ ਚਿਰ ਪੰਜਾਬ ਦਾ ਭਲਾ ਨਹੀਂ ਹੋਣਾ। ਤੇ ਹੁਣ ਤੁਸੀਂ ਦੇਖਿਓ, ਜਿਹੜੀਆਂ ਇਹ ਗੱਲਾਂ ਬਾਤਾਂ ਕਰਦੇ ਨੇ, ਬਾਰਡਰ ਕਿਉਂ ਨਹੀਂ ਜੀ ਖੁੱਲ੍ਹਣਾ ਚਾਹੀਦਾ? 47 ਤੋਂ ਮੰਗ ਕਰਦੇ ਨੇ ਪੰਜਾਬ ਦੇ ਲੋਕ, ਤਾਂ ਸਿੱਖ ਵੀ ਉੱਧਰਲੇ ਵੀ, ਲਹਿੰਦੇ ਪੰਜਾਬ ਵਾਲੇ ਵੀ ਮੰਗ ਕਰਦੇ ਨੇ ਕਿ ਬਾਰਡਰ ਖੁੱਲ੍ਹਣਾ ਚਾਹੀਦਾ। ਯਾਰ, ਸਾਡੀ ਇੱਕ ਤਾਂ ਧਰਤੀ ਤੀ, ਤੁਹਾਡੀਆਂ ਗਲਤ ਨੀਤੀਆਂ ਕਰਕੇ ਤਾਂ ਪੰਜਾਬ ਵੰਡਿਆ ਗਿਆ। ਇਹ ਦੇਸ਼ ਦੀ ਵੰਡ ਨਹੀਂ ਸੀ 47 'ਚ ਜਿਹੜੀ ਹੋਈ ਹੈ, ਕੱਲਾ ਪੰਜਾਬ ਵੰਡ ਹੋਇਆ। ਜਿਹੜੀ ਮਾਰ ਧਾੜ ਹੋਈ ਹੈ, ਉਹ ਪੂਰੇ ਦੋਹਾਂ ਦੇਸ਼ਾਂ ਦੀ ਮਾਰ ਧਾੜ ਨਹੀਂ ਸੀ, ਕੱਲੇ ਪੰਜਾਬ ਦੀ ਮਾਰ ਧਾੜ ਹੋਈ ਹੈ। ਅੱਜ ਤੱਕ ਜਿੰਨਾ ਨੁਕਸਾਨ ਹੋਇਆ ਪੰਜਾਬ ਦਾ ਔਰ ਸਿੱਖਾਂ ਦਾ ਹੋਇਆ।
ਬਿਲਕੁਲ।
ਆਪਾਂ ਯਾਰ ਇਹ ਕਦ ਸੋਚਾਂਗੇ? ਇਹ ਕਦ ਚਾਹੁੰਦੇ ਨੇ ਕਿ ਬਾਰਡਰ ਖੁੱਲਣ, ਕਦ ਦੋਹਾਂ ਦੋਹਾਂ ਮੁਲਕਾਂ ਦੇ ਲੋਕ ਆਪਸ 'ਚ ਮਿਲਣ?
ਤਲਵਾੜਾ ਸਾਹਿਬ, ਇਹਦੇ ਵਿੱਚ ਫਿਰ ਮਕੋਟਾ ਪਾਇਆ ਹੋਇਆ, ਕਿਉਂਕਿ ਬਿਆਨ ਦੋ ਨੇ। ਉਹੀ ਬਿਆਨ ਆਮ ਆਦਮੀ ਪਾਰਟੀ ਦਾ ਹੈ ਕਿ ਨਹੀਂ ਖੁੱਲ੍ਹੇਗਾ, ਭਗਵੰਤ ਮਾਨ ਸਾਹਿਬ ਹੋਰਾਂ ਦਾ ਹੈ। ਉਹੀ ਬਿਆਨ ਕੰਗ ਹੋਰਾਂ ਦਾ ਹੈ, ਪਾਰਲੀਮੈਂਟ ਦੇ ਵਿੱਚ ਖੁੱਲ੍ਹਣਾ ਚਾਹੀਦਾ। ਇਹ ਮਖੌਟਾ ਫਿਰ ਲੋਕਾਂ ਨੂੰ ਫਿਰ ਵਹਿਮਾਂ ਚੱਕਰਾਂ ਦੇ ਵਿੱਚ ਪਾਤਾ ਕਿ ਅਸੀਂ ਕਹਿ ਵੀ ਰਹੇ ਹਾਂ, ਅਸੀਂ ਕਹਿ ਵੀ ਨਹੀਂ ਰਹੇ।
1947 ਤੋਂ ਲੋਕਾਂ ਨੂੰ ਇਹ ਮਖੌਟੇ ਪਾ ਕੇ ਬੁੱਧੂ ਦਾ ਬਣਾਇਆ ਹੋਇਆ ਯਾਰ। ਤੇ ਆਪਣੇ ਲੋਕ ਵੀ ਇਸ ਵਾਸਤੇ ਜ਼ਿੰਮੇਵਾਰ ਨੇ ਕਿ ਇਹਨਾਂ ਦੇ ਮਖੌਟਿਆਂ ਨੂੰ ਸਮਝਦੇ ਹੀ ਨਹੀਂ ਹੈਗੇ। ਇਹ ਮਖੌਟਾ ਪਾ ਕੇ ਇੱਕ ਹੋਰ ਬੋਲ ਰਿਹਾ, ਇੱਕ ਹੋਰ ਬੋਲ ਰਿਹਾ। ਤੇ ਫਿਰ ਜਿਹੜੇ ਇਹਨਾਂ ਦੇ ਆਕਾ ਬੋਲਦੇ ਨੇ ਉੱਤੋਂ, ਇੰਡੀਅਨ ਸਟੇਟ ਦੇ ਜਾਂ ਡੀਪ ਸਟੇਟ ਵਾਲੇ ਬੋਲਦੇ ਨੇ, ਫਿਰ ਉਹ ਤੀਆ ਉਹ ਬੋਲੂਗਾ, ਉੱਥੋਂ ਦਿੱਲੀ ਤੋਂ ਭੇਜਣਗੇ ਸਪੈਸ਼ਲ ਬੋਲਣ ਲਈ ਉਹਨੂੰ। ਇਸ ਵਾਸਤੇ ਪੰਜਾਬ ਦੇ ਲੋਕਾਂ ਨੂੰ ਪਛਾਣਨਾ ਪਊਗਾ। ਬਿਲਕੁਲ ਇਸ ਗੱਲ ਦੀ ਅਸੀਂ ਡਟਵੀਂ ਸਪੋਰਟ ਕਰਦੇ ਹਾਂ ਕਿ ਬਾਰਡਰ ਖੁੱਲ੍ਹਣੇ ਚਾਹੀਦੇ ਨੇ ਪੰਜਾਬ ਦੇ ਲੋਕਾਂ ਨੂੰ। ਕਰਤਾਰਪੁਰ ਸਾਹਿਬ ਆ ਯਾਰ, ਦੇਖੋ ਕਿੰਨੀਆਂ ਉੱਥੇ ਬੰਦਸ਼ਾਂ ਲਾਤੀਆਂ ਹਨਾ। ਉੱਥੇ ਪਾਸਪੋਰਟ ਦੀ ਮੇਨ ਮੰਗ ਹੈ, ਜਾਂ ਤੁਸੀਂ 5-7 ਘੰਟੇ ਲਈ ਤਾਂ ਜਾਣਾ ਯਾਰ, ਬਿਨਾਂ ਪਾਸਪੋਰਟ ਤੋਂ ਜਾਣ ਦੇਣਾ ਚਾਹੀਦਾ। ਹਰੇਕ ਬੰਦਾ ਨਹੀਂ ਪਾਸਪੋਰਟ ਬਣਦੇ ਕਈਆਂ ਦੇ, ਜਾਣ ਦੇਣਾ ਚਾਹੀਦਾ। ਤੇ ਵਾਹਗਾ ਬਾਰਡਰ ਬਿਲਕੁਲ ਖੁੱਲ੍ਹਣਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ।
ਧੰਨਵਾਦ ਕਰਦੇ ਹੋ ਮਾਲਵਿੰਦਰ ਕੰਗ ਹੋਰਾਂ ਦਾ, ਉਹਨਾਂ ਨੇ ਆਵਾਜ਼ ਚੁੱਕ ਲਈ ਪਾਰਲੀਮੈਂਟ ਦੇ ਵਿੱਚ ਵੀ ਹੋਣਾ ਚਾਹੀਦਾ, ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰਾਂ ਦੇ ਵੀ ਧੰਨਵਾਦ ਕਰਦੇ ਹੋ ਕਿ ਉਹਨਾਂ ਦੀ ਪਾਰਟੀ ਦਾ ਬੰਦਾ ਉੱਥੇ ਆਵਾਜ਼ ਚੁੱਕ ਰਿਹਾ?
ਦੇਖੋ, ਜਿਹੜਾ ਬੰਦਾ ਪੰਜਾਬ ਲਈ ਬੋਲੂਗਾ, ਹਰੇਕ ਦਾ ਸਵਾਗਤ ਹੈ ਜੀ। ਜੇ ਮਾਲਵਿੰਦਰ ਸਿੰਘ ਕੰਗ ਉਹਨਾਂ ਨੇ ਗੱਲ ਕਹੀ ਹੈ, ਉਹਦਾ ਸਵਾਗਤ ਕਰਦੇ ਹਾਂ। ਜੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਨਹੀਂ ਖੁੱਲ੍ਹਣਾ ਚਾਹੀਦਾ, ਉਹਦੀ ਵਿਰੋਧਤਾ ਕਰਦੇ ਹਾਂ। ਜਿਹੜਾ ਪੰਜਾਬ ਦੇ ਹੱਕ 'ਚ ਬੋਲੂਗਾ, ਜਿਹੜਾ ਸਿੱਖ ਪੰਥ ਦੇ ਹੱਕ 'ਚ ਖੜੂਗਾ, ਉਹਦੇ ਨਾਲ ਡਟ ਕੇ ਖੜਾਂਗੇ, ਚਾਹੇ ਉਹ ਕੋਈ ਆ। ਠੀਕ ਆ। ਇਸ ਤਰ੍ਹਾਂ ਚਰਨਜੀਤ ਸਿੰਘ ਚੰਨੀ ਨੂੰ ਮੈਂ ਕਦੇ ਜ਼ਿੰਦਗੀ 'ਚ ਨਹੀਂ ਮਿਲਿਆ।
ਠੀਕ ਹੈ ਜੀ, ਉਹਨਾਂ ਦੀ ਪਾਰਟੀ ਅੱਡ ਹੈ, ਅਸੀਂ ਤਾਂ ਉਸ ਪਾਰਟੀ ਦੇ ਬਿਲਕੁਲ ਲਕੀਰ ਖਿੱਚ ਕੇ ਉਲਟਾਂ। ਪਰ ਚਰਨਜੀਤ ਸਿੰਘ ਚੰਨੀ ਜਦ ਮੁੱਖ ਮੰਤਰੀ ਸੀ, ਉਹਨੇ ਜਦ ਵੀ ਚੰਗੇ ਕੰਮ ਕੀਤੇ ਨੇ, ਉਹਨੇ ਕੋਈ ਜ਼ੋਰ ਜ਼ਬਰਦਸਤੀ ਪੰਜਾਬ 'ਚ ਨਹੀਂ ਕੀਤੀ ਤੇ ਹੁਣ ਵੀ ਲੋਕ ਸਭਾ 'ਚੋਂ ਜੋ ਬੋਲਿਆ ਬਹੁਤ ਵਧੀਆ ਬੋਲਿਆ, ਉਹਦਾ ਸਵਾਗਤ ਹੈ।
ਬਿਲਕੁਲ, ਕਈ ਚੀਜ਼ਾਂ ਅਜਿਹੀਆਂ ਹੋ ਜਾਂਦੀਆਂ ਨੇ ਜਿੱਥੇ ਤੁਹਾਨੂੰ ਵੀ ਲੱਗਦਾ ਕਿ ਅਸੀਂ ਉਹਨਾਂ ਦੀ ਸਪੋਰਟ ਕਰੀਏ। ਨਿੱਜੀ ਦਾ ਚੰਨੀ ਦਾ ਨਿੱਜੀ ਬਿਆਨ ਕਰ ਦਿੱਤਾ ਕਿ ਉਹਨਾਂ ਦਾ ਆਪਣਾ ਨਿੱਜੀ ਵਿਚਾਰ ਹੈ, ਨਿੱਜੀ ਬਿਆਨ ਹੈ ਨਾ, ਉਹਨਾਂ ਨੇ ਆਪਣੇ ਨਿੱਜਤਾ ਦੀ ਬੋਲ ਦਿੱਤਾ ਉਹ ਚੀਜ਼ ਦੀ। ਸੁਖਪਾਲ ਸਿੰਘ ਖਹਿਰਾ ਨਾਲ ਵੀ ਇਸ ਤਰੀਕੇ ਨਾਲ ਹੋਇਆ ਸੀ, ਜਦੋਂ ਉਹਨਾਂ ਨੇ ਕਿਹਾ ਕਿ ਜਦੋਂ ਹਿਮਾਚਲ ਤੋਂ ਆ ਕੇ ਇੱਥੇ ਜ਼ਮੀਨਾਂ ਖਰੀਦੀ ਜਾ ਰਹੇ ਨੇ, ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ, ਵੋਟਾਂ ਬਣ ਰਹੀਆਂ ਨੇ, ਬੜੀਆਂ ਚੀਜ਼ਾਂ ਹੋ ਰਹੀਆਂ ਨੇ, ਉੱਥੇ ਵੀ ਕਈ ਵਾਰ ਇਹ ਚੀਜ਼ਾਂ ਹੋ ਰਹੀਆਂ ਨੇ। ਤੁਹਾਨੂੰ ਕੀ ਲੱਗਦਾ ਕਿ ਜਦੋਂ ਇਹਨਾਂ ਦੇ ਇਹ ਬਿਆਨ ਹੁੰਦੇ ਨੇ, ਉਦੋਂ ਉਹਨਾਂ ਦੀ ਕਾਂਗਰਸ ਹੋਵੇ ਭਾਵੇਂ ਉਹਨਾਂ ਦੇ ਵੱਡੇ ਪ੍ਰਧਾਨ ਹੋਣ, ਉਹ ਬਿਆਨ ਇਹੀ ਦਿੰਦੇ ਨੇ, ਇਹਨਾਂ ਦਾ ਨਿੱਜਤਾ ਹੈ, ਇਹਨਾਂ ਨੇ ਨਿੱਜੀ ਬਿਆਨ ਇਹਨਾਂ ਦਾ?
ਬਿਲਕੁਲ, ਜਿਹੜੀ ਵੀ ਪੋਲੀਟੀਕਲ ਪਾਰਟੀ ਦਿੱਲੀ ਤੋਂ ਚੱਲੂਗੀ ਉਹ ਕਦੇ ਪੰਜਾਬ ਦਾ ਔਰ ਸਿੱਖਾਂ ਦਾ ਭਲਾ ਨਹੀਂ ਕਰ ਸਕਦੀ। ਇਹਨਾਂ ਦੇ ਆਕਾ ਜੋ ਇਹਨੂੰ ਕਹਿਣਗੇ। ਹੁਣ ਤੁਸੀਂ ਇੱਕ ਗੱਲ ਦੇਖੋ, ਸੁਖਪਾਲ ਸਿੰਘ ਖਹਿਰਾ ਕਿੱਡ ਕਿੱਡੀਆਂ ਗੱਲਾਂ ਕਰਦਾ ਹੁੰਦਾ ਸੀ ਯਾਰ, ਕਿੱਥੇ ਗਿਆ ਹੁਣ? ਜੇ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਚੋਣ ਨਾ ਲੜਦਾ, ਉਹਦਾ ਸਤਿਕਾਰ ਅੱਜ ਵੀ ਉਨਾ ਹੀ ਹੋਣਾ ਸੀ। ਸਤਿਕਾਰ ਵੀ ਗਵਾ ਲਿਆ, ਜਿੱਤਿਆ ਵੀ ਨਹੀਂ, ਉਸੇ ਇੰਡੀਅਨ ਸਟੇਟ ਦਾ, ਉਸੇ ਦਿੱਲੀ ਦਾ ਦੱਲਾ ਸੁਖਪਾਲ ਖਹਿਰਾ ਬਣ ਗਿਆ। ਮੈਂ ਉਹਦੀ ਖੁਦ ਇੱਜ਼ਤ ਕਰਦਾ ਸੀ ਯਾਰ, ਉਹ ਬੰਦਾ ਡਟ ਕੇ ਬੋਲਦਾ ਸੀ, ਮੈਂ ਉਹਦੀ ਇੱਜ਼ਤ ਕਰਦਾ ਸੀ। ਪਰ ਯਾਰ ਕੁਰਸੀ ਉਹ ਮੁੱਖ ਰਹੇਗੀ। ਕਿਹੜੀ ਗੱਲ ਹੁੰਦੀ ਆ, ਕੁਰਸੀ ਜੁੱਤੀ ਤੇ ਜੁੱਤੀ ਦੀਆਂ ਨੋਕਾਂ ਤੇ ਵਾਰ ਦਿੰਦੇ ਆ, ਪੰਥ ਨੇ ਵਾਰੀਆਂ ਨੇ। ਇਹ ਪੰਜਾਬ ਦੀਆਂ ਜਿਹੜੀਆਂ ਸੂਬੇਦਾਰੀਆਂ ਨੇ, ਪੰਜਾਬ ਦੀਆਂ ਜਿਹੜੀਆਂ ਆਹ ਮੈਂਬਰ ਪਾਰਲੀਮੈਂਟਾਂ ਨੇ, ਪੰਜਾਬ ਦੀਆਂ ਐਮਐਲਏ ਸ਼ਿਪਾਂ ਨੇ, ਭਗਾ ਕੇ ਮਾਰਨੀਆਂ ਚਾਹੀਦੀਆਂ ਨੇ। ਹੁਣ ਕੁੰਵਰ ਵਿਜੇ ਪ੍ਰਤਾਪ ਹੈ, ਉਹਦੀ ਜ਼ੀਰੋ ਵੀ ਪੁੱਛ ਨਹੀਂ ਪਾਰਟੀ 'ਚ, ਨਾ ਸਰਕਾਰ 'ਚ ਉਹਦੀ ਪੁੱਛ ਹੈ। ਉਹਨੇ ਯਾਰ ਐਮਐਲਏ ਤੋਂ ਕਰੋਨਾ ਭਗਾ ਕੇ ਮਾਰੇ ਜੇ ਅਣਖ ਇੱਜ਼ਤ ਆ। ਇਸ ਮਸਲੇ ਤੇ ਇੱਕ ਬੰਦਾ ਹੈ ਪੰਜਾਬ 'ਚ, ਹਾਲਾਂਕਿ ਮਿਲਿਆ ਮੈਂ ਉਹਨੂੰ ਵੀ ਨਹੀਂ ਕਦੇ, ਨਵਜੋਤ ਸਿੰਘ ਸਿੱਧੂ। ਉਹ ਬੰਦੇ ਦੀ ਮੈਂ ਗੱਲ ਇਹ ਦੇਖੀ ਹੈ, ਅਸਤੀਫਾ ਪਤੰਦਰ ਜੇਬ 'ਚ ਰੱਖਦਾ, ਜਦ ਉਹਨੂੰ ਕੋਈ ਲੱਗਦਾ ਵੀ ਕੋਈ ਉਲਟ ਹੋਊ, ਕੱਢ ਕੇ ਅਸਤੀਫਾ ਉਹ ਮਾਰਦਾ ਅਗਲੇ ਦੇ ਮੂੰਹ ਤੇ, ਕਹਿੰਦਾ ਚੱਕੋ ਮੈਂ ਪੰਜਾਬ ਨਾਲ ਹੈ। ਔਰ ਉਹਨੇ ਇਹ ਕਰਕੇ ਦਿਖਾਇਆ, ਉਹਨੇ ਬੀਜੇਪੀ 'ਚ ਵੀ ਕਰਕੇ ਦਿਖਾਇਆ, ਉਹਨੇ ਕਾਂਗਰਸ 'ਚ ਵੀ ਕਰਕੇ ਦਿਖਾਇਆ। ਯਾਰ ਘੱਟੋ ਘੱਟ ਤੁਹਾਡੀਆਂ ਲੱਤਾਂ 'ਚ ਤਾਂ ਜਾਨ ਹੋਣੀ ਚਾਹੀਦੀ ਹੈ। ਚਰਨਜੀਤ ਸਿੰਘ ਚੰਨੀ ਨੇ ਪਹਿਲਾ ਮੁੱਖ ਮੰਤਰੀ ਹੈ ਜਿਹਨੇ ਪ੍ਰਧਾਨ ਮੰਤਰੀ ਨੂੰ ਉੱਕਣੇ ਗੱਡੀ 'ਚੋਂ ਉਤਰਨ ਨਹੀਂ ਦਿੱਤਾ, ਵਾਪਸ ਮੋੜਤਾ ਤੀ। ਬਣੇ ਤਾਂ ਬੜੇ ਬੜੇ ਨੇ, ਕੈਪਟਨ ਅਮਰਿੰਦਰ ਸਿੰਘ ਆਪਣੇ ਆਪ ਨੂੰ ਬਹੁਤ ਬੜਾ ਸਮਝਦਾ, ਲੱਤਾਂ 'ਚ ਜਾਨ ਨਹੀਂ ਸੀ ਉਹਦੇ ਸੈਂਟਰ ਦੇ ਸਾਹਮਣੇ ਖੜਨ ਦੀ। ਇੱਕੋ ਇੱਕ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਆ, ਰਿਕਾਰਡ ਆ ਇਹ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੇ ਆਪ ਨੂੰ ਬਹੁਤ ਬੜਾ ਦਿੱਗਜ ਸਮਝਦਾ, ਇੰਟਰਨੈਸ਼ਨਲ ਲੀਡਰ ਸਮਝਦਾ, ਹਾਲਾਂਕਿ ਹੈ ਨਹੀਂ ਉਹ, ਉਹਨੂੰ ਕਾਰ 'ਚੋਂ ਵੀ ਉਤਰਨ ਨਹੀਂ ਦਿੱਤਾ।
ਬਿਲਕੁਲ।
ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇ, ਜਿਹਦੇ ਅੰਦਰ ਜਿਗਰਾ ਹੋਵੇ, ਜਿਹਦੇ ਤੇ ਗੁਰੂ ਦੀ ਬਖਸ਼ਿਸ਼ ਹੋਵੇ ਉਹੀ ਕਰ ਸਕਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ ਕਿ ਪੰਜਾਬ ਦੇ ਲੋਕ ਇਹਨਾਂ ਦੀਆਂ ਜੜ੍ਹਾਂ ਪੱਟ ਦੇਣਗੇ ਸਭ ਦੀਆਂ, ਔਰ ਆਉਣ ਵਾਲੀ ਜਿਹੜੀ ਰਾਜਨੀਤੀ ਹੈ ਉਹ ਖਾਲਸਾ ਪੰਥ ਦੀ ਹੋਊਗੀ, ਪੰਜਾਬ ਦੀ ਹੋਊਗੀ। ਜਿਵੇਂ ਪੂਰੇ ਵਰਲਡ ਦੇ ਵਿੱਚ ਸਿੱਖਾਂ ਦੇ ਔਰ ਪੰਜਾਬੀਆਂ ਦੇ ਝੰਡੇ ਗੱਡੇ ਹੋਏ ਨੇ, ਪੰਜਾਬ ਦੀ ਰਾਜਨੀਤੀ ਦੇ ਵਿੱਚ ਇਹ ਝੰਡੇ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਔਰ ਪੰਜਾਬੀ ਗੱਡਣਗੇ। ਦੀਪ ਸਿੱਧੂ ਦੀ ਇਹੀ ਇੱਕ ਖਾਹਿਸ਼ ਸੀ। ਦੀਪ ਸਿੱਧੂ ਇਹੀ ਇਸੇ ਰਾਜਨੀਤੀ ਦੀ ਉਹ ਗੱਲ ਕਰਦਾ ਸੀ। ਉਹ ਚੋਣਾਂ ਲੜਨ ਦੀ ਜਾਂ ਲੜਾਉਣ ਦੀ ਗੱਲ ਨਹੀਂ ਸੀ ਕਰਦਾ ਹੁੰਦਾ। ਉਹ ਕਹਿੰਦਾ ਸੀ ਵੀ ਜਿਹੜੇ ਪੜ੍ਹੇ ਲਿਖੇ ਮੁੰਡੇ ਚੋਣਾਂ ਲੜਨੇ ਚਾਹੁੰਦੇ ਨੇ, ਸੂਝਵਾਨ ਨੇ, ਜਿਨ੍ਹਾਂ ਨੂੰ ਗਿਆਨ ਹੈ, ਜਿਨ੍ਹਾਂ 'ਚ ਜੁਰਤ ਹੈ ਸੈਂਟਰ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਦੀ, ਉਹਨਾਂ ਨੂੰ ਚੋਣਾਂ 'ਚ ਆਉਣਾ ਚਾਹੀਦਾ ਤੇ ਅੱਖ 'ਚ ਅੱਖ ਪਾ ਕੇ ਗੱਲ ਕਰਨੀ ਚਾਹੀਦੀ ਆ। ਨਹੀਂ ਜਿਹੜੀ ਉਹ ਰਾਜਨੀਤੀ ਦੀ ਗੱਲ ਕਰਦਾ ਸੀ, ਉਹ ਆਹ ਰਾਜਨੀਤੀ ਦੀ ਗੱਲ ਕਰਦਾ ਸੀ ਕਿ ਉਹ ਰਾਜਨੀਤੀ ਖੜ੍ਹੀ ਕਰੋ ਪੰਜਾਬ ਪੱਖੀ ਪੰਥ ਪ੍ਰਸਤ, ਜਿਹੜੀ ਜਦ ਪੰਜਾਬ ਦੇ ਉਲਟ ਕੋਈ ਗੱਲ ਹੋਵੇ ਹਿੱਕ ਤਾਣ ਕੇ ਖੜ੍ਹੇ ਤਾਂ ਸਹੀ। ਪਰ ਅੱਜ ਕਿੰਨੇ ਕੁ ਰਹਿ ਗਏ ਯਾਰ? ਬਹੁਤ ਥੋੜ੍ਹੇ ਬੰਦੇ ਨੇ, ਨਹੀਂ ਬੋਲਦੇ ਇਹਨਾਂ ਮਸਲਿਆਂ ਤੇ, ਡਰ ਡੁਰ ਜਾਂਦੇ ਨੇ, ਲੱਤਾਂ 'ਚ ਜਾਨ ਨਹੀਂ ਹੈਗੀ, ਮੁਖੌਟੇ ਹੋਰ ਨੇ ਤੇ ਵਿੱਚੋਂ ਇੰਡੀਅਨ ਸਟੇਟ ਨਾਲ ਜਾਂ ਸਰਕਾਰਾਂ ਨਾਲ ਸਾਂਝੇ ਆ।
ਜੀ, ਬਹੁਤ ਸ਼ੁਕਰੀਆ। ਪਲਵਿੰਦਰ ਸਿੰਘ ਤਲਵਾੜਾ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। ਹਾਲਾਂਕਿ ਇਹਨਾਂ ਨੇ ਸਰਕਾਰ ਦੇ ਜਿਹੜੇ ਵਿੱਚ ਪਹਿਲਾਂ ਬੰਦੇ ਰਹੇ ਨੇ, ਭਾਵੇਂ ਕਾਂਗਰਸ ਦੇ ਵਿੱਚ ਸੀਗੇ, ਹੋਰ ਪਾਰਟੀਆਂ ਨਾਲ ਤਾਲੁਕਾਤ ਸੀਗੇ, ਉਹਨਾਂ ਦੀਆਂ ਵੀ ਤਾਰੀਫਾਂ ਕੀਤੀਆਂ, ਭਾਵੇਂ ਨਵਜੋਤ ਸਿੰਘ ਸਿੱਧੂ ਸੀਗੇ, ਤਾਂ ਸਵਾਲ ਵੀ ਨਾਲ ਦੀ ਨਾਲ ਸੀਗੇ, ਭਾਵੇਂ ਭਗਵੰਤ ਮਾਨ ਸਾਹਿਬ ਹੋਰਾਂ ਨੂੰ ਸਵਾਲ ਸੀਗੇ। ਮਾਲਵਿੰਦਰ ਕੰਗ ਹੋਰਾਂ ਦਾ ਧੰਨਵਾਦ ਕਰ ਦਿੱਤਾ, ਪਰ ਸਵਾਲ ਵੀ ਬਹੁਤ ਸਾਰੇ ਨੇ। ਆਉਣ ਵਾਲੇ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ ਵੀ ਦੇਖਣਾ ਹੋਏਗਾ। ਵਿਚਾਰ ਜ਼ਰੂਰ ਸਾਂਝੇ ਕਰੋ।